ਨਿਯੁਕਤੀ ਸੇਵਾ ਤੇ ਸੇਵਾ ਮੁਕਤੀ ਸੰਬੰਧੀ ਕੋਈ ਪਕਤਾ ਵਿਧੀ ਵਿਧਾਨ ਬਣਾਇਆ ਜਾਣਾ ਜ਼ਰੂਰੀ ਹੈ ਹਰ ਸਾਲ ਜਨਰਲ ਹਾਊਸ ਵੱਲੋਂ ਪ੍ਰਧਾਨ ਚੁਣੇ ਜਾਣ ਸੰਬੰਧੀ ਵੀ ਮੋੜ ਵਿਚਾਰ ਕੀਤੇ ਜਾਣ ਦੀ ਜ਼ਰੂਰਤ ਹੈ ਵਿਧਾਨ ਅਨੁਸਾਰ ਸ਼੍ਰੋਮਣੀ ਕਮੇਟੀ ਦੀ ਚੋਣ 5 ਸਾਲ ਬਾਅਦ ਹੋਣੀ ਹੁੰਦੀ ਹੈ ਇਸ ਲਈ ਚੁਣੇ ਗਏ ਪ੍ਰਧਾਨ ਦੀ ਦੁਬਾਰਾ ਚੋਣ ਦੇ ਸਮੇਂ ਬਾਰੇ ਵੀ ਵਿਚਾਰ ਕੀਤੇ ਜਾਣ ਦੀ ਜ਼ਰੂਰਤ ਹੈ ਬੁੱਧੀਜੀਵੀ ਕਹਿੰਦੇ ਨੇ ਕਿ ਇਹ ਵੀ ਹੋ ਸਕਦਾ ਹੈ ਕਿ 5 ਸਾਲਾਂ ਵਿੱਚੋਂ ਅੱਧੇ ਕਾਰਜਕਾਲ ਤੋਂ ਬਾਅਦ ਪ੍ਰਧਾਨ ਅਤੇ ਉਹਨਾਂ ਦੀ ਟੀਮ ਇੱਕ ਵਾਰ ਫਿਰ ਸ਼ਰੂਣੀ ਕਮੇਟੀ ਦੇ ਜਨਰਲ ਹਾਊਸ ਤੋਂ ਮੁੜ ਵਿਸ਼ਵਾਸ ਹਾਸਲ ਕਰ ਲਵੇ ਪਰ ਹਰ ਸਾਲ ਅਹੁਦੇਦਾਰਾਂ ਦੀ ਚੋਣ ਨਾ ਹੋਵੇ ਇਸ ਸਬੰਧੀ ਕੁਝ ਧਾਰਮਿਕ ਸ਼ਖਸੀਅਤਾਂ ਤੇ ਬੁੱਧੀਜੀਵੀਆਂ ਦੀ ਇੱਕ ਕਮੇਟੀ ਬਣਾ ਕੇ ਸੁਧਾਰਾਂ ਲਈ ਹੋਰ ਵਧੇਰੇ ਵਿਚਾਰ ਕੀਤੇ ਜਾ ਸਕਦੇ ਆ ਭਾ ਪੰਥਿਕ ਤੇ ਨਾਲ ਵਿਚਾਰ ਬਟਾਂਦਰਾ ਕਰਕੇ ਇੱਕ ਸਾਂਝੀ ਰੈਅ ਬਣਾ ਕੇ ਗੁਰਦੁਆਰਾ ਐਕਟ ਵਿੱਚ ਸੋਧ ਕੀਤੀ ਜਾ ਸਕਦੀ ਹੈ। ਸ਼੍ਰੋਮਣੀ ਕਮੇਟੀ ਦਾ ਮੌਜੂਦਾ ਹਾਊਸ ਬਹੁਤ ਪਹਿਲਾਂ ਆਪਣਾ ਸਮਾਂ ਪੂਰਾ ਕਰ ਚੁੱਕਿਆ ਪਰ ਲਗਾਤਾਰ ਅਜਿਹੇ ਹਾਲਾਤ ਪੈਦਾ ਹੁੰਦੇ ਰਹੇ ਨੇ ਜਿਨ੍ਹਾਂ ਵਿੱਚ ਕਮੇਟੀ ਦੀਆਂ ਚੋਣਾਂ ਨਹੀਂ ਕਰਵਾਈਆਂ ਜਾ ਸਕੀਆਂ ਪਿਛਲੇ ਕਾਫੀ ਸਮੇਂ ਤੋਂ ਵਕ-ਵਕ ਤਰ੍ਹਾਂ ਵੱਲੋਂ ਇਹ ਮੰਗ ਚੁੱਕੀ ਜਾਂਦੀ ਰਹੀ ਹੈ ਇਸ ਲਈ ਸਰਕਾਰੀ ਤੌਰ ਤੇ ਵੀ ਕੁਝ ਯਤਨ ਕੀਤੇ ਜਾਂਦੇ ਰਹੇ ਨੇ ਗੁਰਦੁਆਰਾ ਕਮਿਸ਼ਨ ਨੂੰ ਨਿਵਾਉਣ ਤੋਂ ਬਾਅਦ ਵੋਟਾਂ ਪੜਾਉਣ ਦੀ ਪ੍ਰਕਿਰਿਆ ਵੀ ਸ਼ੁਰੂ ਕੀਤੀ ਗਈ ਸੀ ਪਰ ਹਲੇ ਤੱਕ ਵੀ ਇਹ ਸਾਰਾ ਕੰਮ ਅੱਧਾ ਅਧੂਰਾ ਦਿਖਾਈ ਦਿੰਦਾ ਜਿਸ ਨਾਲ ਭਾਈਚਾਰੇ ਵਿੱਚ ਵੱਡੀ ਪੱਧਰ ਤੇ ਨਿਰਾਸ਼ਾ ਪੈਦਾ ਹੋਈ ਹੈ ਇਹ ਗੱਲ ਪਿਛਲੇ ਲੰਬੇ ਸਮੇਂ ਤੋਂ ਮਹਿਸੂਸ ਕੀਤੀ ਜਾਂਦੀ ਰਹੀ ਹੈ ਕਿ ਇਸ ਧਾਰਮਿਕ ਸੰਸਥਾ ਵਿੱਚ ਸਿਆਸੀ ਦਖਲਅਵ ਬੇहद ਵੱਧਾ ਗਿਆ ਜਿਸ ਨਾਲ ਇਸ ਸੰਸਥਾ ਦੀ ਸਮੁੱਚੀ ਭਾਵਨਾ ਨੂੰ ਵੱਡੀ ਠੇਸ ਪਹੁੰਚਦੀ ਰਹੀ ਹੈ ਇਹਹੀ ਕਾਰਨ ਹੈ ਕਿ ਲਗਾਤਾਰ ਵਿਵਾਦਾਂ ਵਿੱਚ ਵੀ ਘਿਰ ਰਹੀ ਹੈ ਜਿਸ ਨਾਲ ਇਸ ਦੀ ਸਮੁੱਚੀ ਸਰਗਰਮੀ ਤੇ ਵੱਡਾ ਅਸਰ ਪਿਆ ਨਵੀਆਂ ਚੋਣਾਂ ਨਾਲ ਹੀ ਪੰਤ ਦਾ ਇਹ ਮੁੜ ਵਿਸ਼ਵਾਸ ਹਾਸਲ ਕਰ ਸਕਦੀ ਹੈ ਇਸ ਲਈ ਕੇਂਦਰ ਸਰਕਾਰ ਤੇ ਵੱਡਾ ਦਬਾਅ ਪਾਉਣ ਦੀ ਜ਼ਰੂਰਤ ਹੋਵੇਗੀ ਸ਼ਰਮਣੀ ਕਮੇਟੀ ਦੀਆਂ ਨਵੀਆਂ ਚੋਣਾਂ ਜਿੱਥੇ ਭਾਈਚਾਰੇ ਵਿੱਚ ਲੋਕਤੰਤਰੀ ਭਾਵਨਾਵਾਂ ਨੂੰ ਪਰਪੱਕ ਕਰਨਗੀਆਂ ਉੱਥੇ ਇਸ ਵਿੱਚ ਨਵੀਂ ਰੂਹ ਫੂਕਣ ਵਿੱਚ ਵੀ ਸਹਾਇਤਾ ਹੋਣ ਗਿਆ ਇਹਨਾਂ ਸਭ ਚੁਣੌਤੀਆਂ ਦੇ ਬਾਵਜੂਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਚੋਣ ਲਈ ਵਧਾਈ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਉਹ ਸਮੁੱਚੇ ਪੰਦੀਆਂ ਭਾਵਨਾ ਅਨੁਸਾਰ ਇਸ ਸੰਸਥਾ ਨੂੰ ਚਲਾਉਣ ਵਿੱਚ ਜ਼ਰੂਰ ਸਹਾਇ ਹੋਣਗੇ ਸ਼੍ਰੋਮਣੀ ਕਮੇਟੀ ਪ੍ਰਧਾਨ ਲਈ ਚੁਣੌਤੀਆਂ ਤੇ ਸਿੱਖ ਮਸਲਿਆਂ ਦੇ ਹੱਲ ਦੀ ਗੱਲ ਕਰਾਂਗੇ ਸਿੱਖ ਗੁਰਦੁਆਰਾ ਐਕਟ ਅੰਗਰੇਜ਼ ਹਕੂਮਤ ਸਮੇਂ 1925 ਵਿੱਚ ਬਣਾਇਆ ਗਿਆ ਸੀ ਹੁਣ ਕਮੇਟੀ ਦੇ ਜਨਰਲ ਇਜਲਾਸ ਵਿੱਚ ਹਰਜਿੰਦਰ ਸਿੰਘ ਧਾਮੀ ਨੂੰ ਮੁੜ ਪ੍ਰਦਾਨ ਚੁਣ ਲਿਆ ਗਿਆ ਇਸ ਚੋਣ ਵਿੱਚ ਉਹਨਾਂ ਪ੍ਰਤੀ ਪਹਿਲਾਂ ਨਾਲੋਂ ਵਧੇਰੇ ਮੈਂਬਰਾਂ ਨੇ ਹੰਗਾਰਾ ਭਰ ਕੇ ਉਹਨਾਂ ਨੂੰ ਇੱਕ ਵੱਡੀ ਇੱਜ਼ਤ ਦਿੱਤੀ ਹੈ ਜਿਤ ਤੱਕ ਧਾਮੀ ਦਾ ਸਬੰਧ ਹੈ ਉਹਨਾਂ ਦਾ ਜੀਵਨ ਬੇਹਦ ਸਾਦਗੀ ਭਰਪੂਰ ਅਤੇ ਉਹ ਹਰ ਪੱਖੋਂ ਆਪਣੇ ਉੱਚੇ ਆਚਰਣ ਕਰਕੇ ਜਾਣੇ ਜਾਂਦੇ ਨੇ ਇਹ ਉਹਨਾਂ ਦੀ ਇਸ ਅਹੁਦੇ ਲਈ ਪੰਜਵੀਂ ਚੋਣ ਹੈ ਪਹਿਲੇ 4 ਸਾਲ ਉਹਨਾਂ ਨੂੰ ਅਨੇਕਾਂ ਚੁਣੌਤੀਆਂ 'ਚੋਂ ਗੁਜ਼ਰਨਾ ਪਿਆ ਉਹਨਾਂ ਤੇ ਇੱਕ ਢੜੇ ਦਾ ਹਾਮੀ ਹੋਣ ਦੇ ਦੋਸ਼ ਵੀ ਲੱਗਦੇ ਰਹੇ ਪਰ ਉਹਨਾਂ ਦੇ ਸਦਾਚਾਰ ਤੇ ਕਿਸੇ ਨੇ ਉਂਗਲ ਨਹੀਂ ਉਠਾਈ ਪਿਛਲੇ ਸਮੇਂ ਵਿੱਚ ਪੰਥਕ ਸਭਾ ਵਿੱਚ ਜੋ ਕੁਝ ਵਾਪਰਦਾ ਰਿਹਾ ਉਸ ਤੋਂ ਨਿਰਾਸ਼ ਹੋ ਕੇ ਇੱਕ ਸਮੇਂ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਵੀ ਦੇ ਦਿੱਤਾ ਬਾਅਦ ਵਿੱਚ ਇਸਤੀਫਾ ਵਾਪਸ ਲੈਣ ਤੇ ਉਹਨਾਂ ਤੇ ਉਂਗਲੀਆਂ ਵੀ ਉੱਠੀਆਂ ਸਨ ਪਰ ਜਿਸ ਜੋਗਤਾ ਤੇ ਠਹਿਰਾਣ ਨਾਲ ਉਹਨਾਂ ਨੇ ਦਰਪੇਸ਼ ਪੰਥਿਕ ਮਸਲਿਆਂ ਨੂੰ ਨਵੇਦਨ ਦਾ ਯਤਨ ਕੀਤਾ ਇਸ ਕਰਕੇ ਪਿਛਲੇ ਸਮੇਂ ਵਿੱਚ ਉਹਨਾਂ ਦੀ ਸ਼ਖਸੀਅਤ ਦਾ ਪ੍ਰਭਾਵ ਜ਼ਰੂਰ ਵਧਿਆ ਅੱਜ ਜਿਸ ਤਰ੍ਹਾਂ ਦੇ ਹਾਲਾਤ ਚੋਂ ਪੰਥ ਗੁਜ਼ਰ ਰਿਹਾ ਉਸ ਨੂੰ ਵੇਖਦਿਆਂ ਆਉਂਦੇ ਸਮੇਂ ਵਿੱਚ ਉਹਨਾਂ ਨੂੰ ਹੋਰ ਵੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਪਰ ਇਸ ਦੇ ਨਾਲ ਹੀ ਉਹਨਾਂ ਤੋਂ ਹੋਰ ਵੀ ਵਧੇਰੇ ਸਾਰਥਕ ਰੋਲ ਦੀ ਆਸ ਕੀਤੀ ਜਾਏਗੀ ਸਿੱਖ ਗੁਰਦੁਆਰਾ ਐਕਟ 1925 ਵਿੱਚ ਬਣਾਇਆ ਗਿਆ ਸੀ ਸਮੇਂ ਦੇ ਬੀਤਣ ਨਾਲ ਇਸ ਵਿੱਚ ਹੁਣ ਵੱਡੀਆਂ ਸੋਧਾਂ ਕਰਨ ਦੀ ਜ਼ਰੂਰਤ ਜਾਪਦੀ ਹੈ ਵਿਸ਼ੇਸ਼ ਤੌਰ ਤੇ ਵੱਖ-ਵੱਖ ਤਖਤਾਂ ਦੇ ਸਿੰਘ ਸਾਹਿਬਾਨ ਦੀ ਨਿਯੁਕਤੀ ਸੇਵਾ ਤੇ ਸੇਵਾ ਮੁਕਤੀ ਸਬੰਧੀ ਕੋਈ ਪਕਤਾ ਵਿਧੀ ਵਿਧਾਨ ਬਣਾਇਆ ਜਾਣਾ ਜ਼ਰੂਰੀ ਹੈ ਹਰ ਸਾਲ ਜਨਰਲ ਹਾਊਸ ਵੱਲੋਂ ਪ੍ਰਧਾਨ ਚੁਣੇ ਜਾਣ ਸੰਬੰਧੀ ਵੀ ਮੁੜ ਵਿਚਾਰ ਕੀਤੇ ਜਾਣ ਦੀ ਜ਼ਰੂਰਤ ਹੈ ਵਿਧਾਨ ਅਨੁਸਾਰ ਸ਼ਰਮਣੀ ਕਮੇਟੀ ਦੀ ਚੋਣ 5 ਸਾਲ ਬਾਅਦ ਹੋਣੀ ਹੁੰਦੀ ਹੈ ਇਸ ਲਈ ਚੁਣੇ ਗਏ ਪ੍ਰਧਾਨ ਦੀ ਦੁਬਾਰਾ ਚੋਣ ਦੇ ਸਮੇਂ ਬਾਰੇ ਵੀ ਵਿਚਾਰ ਕੀਤੇ ਜਾਣ ਦੀ ਜ਼ਰੂਰਤ ਹੈ ਬੁੱਧੀਜੀਵੀ ਕਹਿੰਦੇ ਨੇ ਕਿ ਇਹ ਵੀ ਹੋ ਸਕਦਾ ਹੈ ਕਿ 5 ਸਾਲਾਂ ਵਿੱਚੋਂ ਅੱਧੇ ਕਾਰਜਕਾਲ ਤੋਂ ਬਾਅਦ ਪ੍ਰਧਾਨ ਅਤੇ ਉਹਨਾਂ ਦੀ ਟੀਮ ਇੱਕ ਵਾਰ ਫਿਰ ਸ਼ਰਮਣੀ ਕਮੇਟੀ ਦੇ ਜਨਰਲ ਹਾਊਸ ਤੋਂ ਮੁੜ ਵਿਸ਼ਵਾਸ ਹਾਸਲ ਕਰ ਲਵੇ ਪਰ ਹਰ ਸਾਲ ਅਹੁਦੇਦਾਰਾਂ ਦੀ ਚੋਣ ਨਾ ਹੋਵੇ ਇਸ ਸੰਬੰਧੀ ਕੁਝ ਧਾਰਮਿਕ ਸ਼ਖਸੀਅਤਾਂ ਤੇ ਬੁੱਧੀਜੀਵੀਆਂ ਦੀ ਇੱਕ ਕਮੇਟੀ ਬਣਾ ਕੇ ਸੁਧਾਰ ਲਈ ਹੋਰ ਵਧੇਰੇ ਵਿਚਾਰ ਕੀਤੇ ਜਾ ਸਕਦੇ ਆ ਭਾ ਪੰਥਕ ਤੇ ਨਾਲ ਵਿਚਾਰ ਵਟਾਂਦਰਾ ਕਰਕੇ ਇੱਕ ਸਾਂਝੀ ਰੈਅ ਬਣਾ ਕੇ ਗੁਰਦੁਆਰਾ ਐਕਟ ਵਿੱਚ ਸੋਧ ਕੀਤੀ ਜਾ ਸਕਦੀ ਹੈ ਸ਼੍ਰੋਮਣੀ ਕਮੇਟੀ ਦਾ ਮੌਜੂਦਾ ਹਾਊਸ ਬਹੁਤ ਪਹਿਲਾਂ ਆਪਣਾ ਸਮਾਪੂਰਨ ਕਰ ਚੁੱਕਿਆ ਪਰ ਲਗਾਤਾਰ ਅਜਿਹੇ ਹਾਲਾਤ ਪੈਦਾ ਹੁੰਦੇ ਰਹੇ ਨੇ ਜਿਨ੍ਹਾਂ ਵਿੱਚ ਕਮੇਟੀ ਦੀਆਂ ਚੋਣਾਂ ਨਹੀਂ ਕਰਵਾਈਆਂ ਜਾ ਸਕੀਆਂ ਪਿਛਲੇ ਕਾਫੀ ਸਮੇਂ ਤੋਂ ਵਕ ਵਕਤ ਤਰ੍ਹਾਂ ਵੱਲੋਂ ਇਹ ਮੰਗ ਚੁੱਕੀ ਜਾਂਦੀ ਰਹੀ ਹੈ ਇਸ ਲਈ ਸਰਕਾਰੀ ਤੌਰ ਤੇ ਵੀ ਕੁਝ ਯਤਨ ਕੀਤੇ ਜਾਂਦੇ ਰਹੇ ਨੇ ਗੁਰਦੁਦਵਾਰਾ ਕਮਿਸ਼ਨ ਨੂੰ ਨਿਵਾਉਣ ਤੋਂ ਬਾਅਦ ਵੋਟਾਂ ਬਣਾਉਣ ਦੀ ਪ੍ਰਕਿਰਿਆ ਵੀ ਸ਼ੁਰੂ ਕੀਤੀ ਗਈ ਸੀ ਪਰ ਹਲੇ ਤੱਕ ਵੀ ਇਹ ਸਾਰਾ ਕੰਮ ਅੱਧਾ ਅਧੂਰਾ ਦਿਖਾਈ ਦਿੰਦਾ ਜਿਸ ਨਾਲ ਭਾਈਚਾਰੇ ਵਿੱਚ ਵੱਡੀ ਪੱਧਰ ਤੇ ਨਿਰਾਸ਼ਾ ਪੈਦਾ ਹੋਈ ਹੈ ਇਹ ਗੱਲ ਪਿਛਲੇ ਲੰਬੇ ਸਮੇਂ ਤੋਂ ਮਹਿਸੂਸ ਕੀਤੀ ਜਾਂਦੀ ਰਹੀ ਹੈ ਕਿ ਇਸ ਧਾਰਮਿਕ ਸੰਸਥਾ ਵਿੱਚ ਸਿਆਸੀ ਦਖਲਅ ਬੇहद ਵੱਧਾ ਗਿਆ ਜਿਸ ਨਾਲ ਇਸ ਸੰਸਥਾ ਦੀ ਸਮੁੱਚੀ ਭਾਵਨਾ ਨੂੰ ਵੱਡੀ ਠੇਸ ਪਹੁੰਚਦੀ ਰਹੀ ਹੈ ਇਹੀ ਕਰਨਾ ਹੈ ਕਿ ਲਗਾਤਾਰ ਵਿਵਾਦਾਂ ਵਿੱਚ ਵੀ ਘਿਰ ਰਹੀ ਹੈ ਜਿਸ ਨਾਲ ਇਸ ਦੀ ਸਮੁੱਚੀ ਸਰਗਰਮੀ ਤੇ ਵੱਡਾ ਅਸਰ ਪਿਆ ਨਵੀਆਂ ਚੋਣਾਂ ਨਾਲ ਹੀ ਪੰਤ ਦਾ ਇਹ ਮੁੜ ਵਿਸ਼ਵਾਸ ਹਾਸਲ ਕਰ ਸਕਦੀ ਹੈ ਇਸ ਲਈ ਕੇਂਦਰ ਸਰਕਾਰ ਤੇ ਵੱਡਾ ਦਬਾਅ ਪਾਉਣ ਦੀ ਜ਼ਰੂਰਤ ਹੋਵੇਗੀ ਸ਼੍ਰੋਮਣੀ ਕਮੇਟੀ ਦੀਆਂ ਨਵੀਆਂ ਚੋਣਾਂ ਜਿੱਥੇ ਭਾਈਚਾਰੇ ਵਿੱਚ ਲੋਕਤੰਤਰੀ ਭਾਵਨਾਵਾਂ ਨੂੰ ਪ੍ਰਪੱਕ ਕਰਨਗੇ ਅਤੇ ਉਸ ਵਿੱਚ ਨਵੀਂ ਰੂਹ ਫੂਕਣ ਵਿੱਚ ਵੀ ਸਹਾਇੀ ਹੋਣਗੇ ਇਹਨਾਂ ਸਭ ਚੁਣੌਤੀਆਂ ਦੇ ਬਾਵਜੂਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਚੋਣ ਲਈ ਵਧਾਈ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਉਹ ਸਮੁੱਚੇ ਪੰਦੀਆਂ ਭਾਵਨਾਵਾਂ ਅਨੁਸਾਰ ਇਸ ਸੰਸਥਾ ਨੂੰ ਚਲਾਉਣ ਵਿੱਚ ਜ਼ਰੂਰ ਸਹਾਇੀ ਹੋਣਗੇ ਸ਼੍ਰੋਮਣੀ ਕਮੇਟੀ ਪ੍ਰਧਾਨ ਲਈ ਚੁਣੌਤੀਆਂ ਤੇ ਸਿੱਖ ਮਸਲਿਆਂ ਦੇ ਹੱਲ ਦੀ ਗੱਲ ਕਰਾਂਗੇ ਸਿੱਖ ਗੁਰਦੁਆਰਾ ਐਕਟ ਅੰਗਰੇਜ਼ ਹਕੂਮਤ ਸਮੇਂ 1925 ਵਿੱਚ ਬਣਾਇਆ ਗਿਆ ਸੀ ਹੁਣ ਕਮੇਟੀ ਦੇ ਜਨਰਲ ਇਜਲਾਸ ਵਿੱਚ ਹਰਜਿੰਦਰ ਸਿੰਘ ਧਾਮੀ ਨੂੰ ਮੁੜ ਪ੍ਰਧਾਨ ਚੁਣ ਲਿਆ ਗਿਆ ਇਸ ਚੋਣ ਵਿੱਚ ਉਹਨਾਂ ਪ੍ਰਤੀ ਪਹਿਲਾਂ ਨਾਲੋਂ ਵਧੇਰੇ ਮੈਂਬਰਾਂ ਨੇ ਹੰਗਾਰਾ ਭਰ ਕੇ ਉਹਨਾਂ ਨੂੰ ਇੱਕ ਵੱਡੀ ਇੱਜ਼ਤ ਦਿੱਤੀ ਹੈ ਜਿਤ ਤੱਕ ਧਾਮੀ ਦਾ ਸੰਬੰਧ ਹੈ ਉਹਨਾਂ ਦਾ ਜੀਵਨ ਬੇਹਦ ਸਾਦਗੀ ਭਰਪੂਰ ਅਤੇ ਉਹ ਹਰ ਪੱਖੋਂ ਆਪਣੇ ਉੱਚੇ ਆਚਰਣ ਕਰਕੇ ਜਾਣੇ ਜਾਂਦੇ ਨੇ ਇਹ ਉਹਨਾਂ ਦੀ ਇਸ ਅਹੁਦੇ ਲਈ ਪੰਜਵੀਂ ਚੋਣ ਹੈ ਪਹਿਲੇ 4 ਸਾਲ ਉਹਨਾਂ ਨੂੰ ਅਨੇਕਾਂ ਚੁਣੌਤੀਆਂ ਚੋਂ ਗੁਜ਼ਰਨਾ ਪਿਆ ਉਹਨਾਂ ਤੇ ਇੱਕ ਧੜੇ ਦਾ ਹਾਮੀ ਹੋਣ ਦੇ ਦੋਸ਼ ਵੀ ਲੱਗਦੇ ਰਹੇ ਪਰ ਉਹਨਾਂ ਦੇ ਸਦਾਚਾਰ ਤੇ ਕਿਸੇ ਨੇ ਉਂਗਲ ਨਹੀਂ ਉਠਾਈ ਪਿਛਲੇ ਸਮੇਂ ਵਿੱਚ ਪੰਥਕ ਸਭਾ ਵਿੱਚ ਜੋ ਕੁਝ ਵਾਪਰਦਾ ਰਿਹਾ ਉਸ ਤੋਂ ਨਿਰਾਜ਼ ਹੋ ਕੇ ਇੱਕ ਸਮੇਂ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਵੀ ਦੇ ਦਿੱਤਾ ਬਾਅਦ ਵਿੱਚ ਇਹ ਅਸਤੀਫਾ ਵਾਪਸ ਲੈਣ ਤੇ ਉਹਨਾਂ ਤੇ ਉਂਗਲੀਆਂ ਵੀ ਉੱਠੀਆਂ ਸਨ ਪਰ ਜਿਸ ਜੋਗਤਾ ਤੇ ਠਹਿਰਾਣ ਨਾਲ ਉਹਨਾਂ ਨੇ ਦਰਪੇਸ਼ ਪੰਥਿਕ ਮਸਲਿਆਂ ਨੂੰ ਨਵੇਦਨ ਦਾ ਯਤਨ ਕੀਤਾ ਇਸ ਕਰਕੇ ਪਿਛਲੇ ਸਮੇਂ ਵਿੱਚ ਉਹਨਾਂ ਦੀ ਸ਼ਖਸੀਅਤ ਦਾ ਪ੍ਰਭਾਵ ਜ਼ਰੂਰ ਵਧਿਆ ਅੱਜ ਜਿਸ ਤਰ੍ਹਾਂ ਦੇ ਹਾਲਾਤ ਚੋਂ ਪੰਥ ਗੁਜ਼ਰ ਰਿਹਾ ਉਸ ਨੂੰ ਵੇਖਦਿਆਂ ਆਉਂਦੇ ਸਮੇਂ ਵਿੱਚ ਉਹਨਾਂ ਨੂੰ ਹੋਰ ਵੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਪਰ ਇਸ ਦੇ ਨਾਲ ਹੀ ਉਹਨਾਂ ਤੋਂ ਹੋਰ ਵੀ ਬਧੇਰੇ ਸਾਰਥਕ ਰੋਲ ਦੀ ਆਸ ਕੀਤੀ ਜਾਏਗੀ ਸਿੱਖ ਗੁਰਦੁਆਰਾ ਐਕਟ 1925 ਵਿੱਚ ਬਣਾਇਆ ਗਿਆ ਸੀ ਸਮੇਂ ਦੇ ਬੀਤਣ ਨਾਲ ਇਸ ਵਿੱਚ ਹੁਣ ਵੱਡੀਆਂ ਸੋਧਾਂ ਕਰਨ ਦੀ ਜ਼ਰੂਰਤ ਜਾਪਦੀ ਹੈ ਵਿਸ਼ੇਸ਼ ਤੌਰ ਤੇ ਵੱਖ-ਵੱਖ ਤਖਤਾਂ ਦੇ ਸਿੰਘ ਸਾਹਿਬਾਨ ਦੀ ਨਿਯੁਕਤੀ ਸੇਵਾ ਤੇ ਸੇਵਾ ਮੁਕਤੀ ਸਬੰਧੀ ਕੋਈ ਪਕਤਾ ਵਿਧੀ ਵਿਧਾਨ ਬਣਾਇਆ ਜਾਣਾ ਜ਼ਰੂਰੀ ਹੈ ਹਰ ਸਾਲ ਜਨਰਲ ਹਾਊਸ ਵੱਲੋਂ ਪ੍ਰਧਾਨ ਚੁਣੇ ਜਾਣ ਸਬੰਧੀ ਵੀ ਮੁੜ ਵਿਚਾਰ ਕੀਤੇ ਜਾਣ ਦੀ ਜ਼ਰੂਰਤ ਹੈ ਵਿਧਾਨ ਅਨੁਸਾਰ ਸ਼੍ਰੋਮਣੀ ਕਮੇਟੀ ਦੀ ਚੋਣ 5 ਸਾਲ ਬਾਅਦ ਹੋਣੀ ਹੁੰਦੀ ਹੈ ਇਸ ਲਈ ਚੁਣੇ ਗਏ ਪ੍ਰਧਾਨ ਦੀ ਦੁਬਾਰਾ ਚੋਣ ਦੇ ਸਮੇਂ ਬਾਰੇ ਵੀ ਵਿਚਾਰ ਕੀਤੇ ਜਾਣ ਦੀ ਜ਼ਰੂਰਤ ਹੈ ਬੁੱਧੀਜੀਵੀ ਕਹਿੰਦੇ ਨੇ ਕਿ ਇਹ ਵੀ ਹੋ ਸਕਦਾ ਹੈ ਕਿ 5 ਸਾਲਾਂ ਵਿੱਚੋਂ ਅੱਧੇ ਕਾਰਜਕਾਲ ਤੋਂ ਬਾਅਦ ਪ੍ਰਧਾਨ ਅਤੇ ਉਹਨਾਂ ਦੀ ਟੀਮ ਇੱਕ ਵਾਰ ਫਿਰ ਸ਼ਰੂਣੀ ਕਮੇਟੀ ਦੇ ਜਨਰਲ ਹਾਊਸ ਤੋਂ ਮੁੜ ਵਿਸ਼ਵਾਸ ਹਾਸਲ ਕਰ ਲਵੇ ਪਰ ਹਰ ਸਾਲ ਅਹੁਦੇਦਾਰਾਂ ਦੀ ਚੋਣ ਨਾ ਹੋਵੇ ਇਸ ਸਬੰਧੀ ਕੁਝ ਧਾਰਮਿਕ ਸ਼ਖਸੀਅਤਾਂ ਤੇ ਬੁੱਧੀਜੀਵੀਆਂ ਦੀ ਇੱਕ ਕਮੇਟੀ ਬਣਾ ਕੇ ਸੁਧਾਰਾਂ ਲਈ ਹੋਰ ਵਧੇਰੇ ਵਿਚਾਰ ਕੀਤੇ ਜਾ ਸਕਦੇ ਆ ਭਾ ਪੰਥਿਕ ਤੇ ਨਾਲ ਵਿਚਾਰ ਬਟਾਂਦਰਾ ਕਰਕੇ ਇੱਕ ਸਾਂਝੀ ਰੈ ਬਣਾ ਕੇ ਗੁਰਦੁਆਰਾ ਐਕਟ ਵਿੱਚ ਸੋਧ ਕੀਤੀ ਜਾ ਸਕਦੀ ਹੈ ਸ਼੍ਰੋਮਣੀ ਕਮੇਟੀ ਦਾ ਮੌਜੂਦਾ ਹਾਊਸ ਬਹੁਤ ਪਹਿਲਾਂ ਆਪਣਾ ਸਮਾਪੂਰਨ ਕਰ ਚੁੱਕਿਆ ਪਰ ਲਗਾਤਾਰ ਅਜਿਹੇ ਹਾਲਾਤ ਪੈਦਾ ਹੁੰਦੇ ਰਹੇ ਨੇ ਜਿਨ੍ਹਾਂ ਵਿੱਚ ਕਮੇਟੀ ਦੀਆਂ ਚੋਣਾਂ ਨਹੀਂ ਕਰਵਾਈਆਂ ਜਾ ਸਕੀਆਂ ਪਿਛਲੇ ਕਾਫੀ ਸਮੇਂ ਤੋਂ ਵਕ-ਵਕ ਤਰ੍ਹਾਂ ਵੱਲੋਂ ਇਹ ਮੰਗ ਚੁੱਕੀ ਜਾਂਦੀ ਰਹੀ ਹੈ ਇਸ ਲਈ ਸਰਕਾਰੀ ਤੌਰ ਤੇ ਵੀ ਕੁਝ ਯਤਨ ਕੀਤੇ ਜਾਂਦੇ ਰਹੇ ਨੇ ਗੁਰਦੁਦਵਾਰਾ ਕਮਿਸ਼ਨ ਨੂੰ ਨਿਵਾਉਣ ਤੋਂ ਬਾਅਦ ਵੋਟਾਂ ਪੜਾਉਣ ਦੀ ਪ੍ਰਕਿਰਿਆ ਵੀ ਸ਼ੁਰੂ ਕੀਤੀ ਗਈ ਸੀ ਪਰ ਹਲੇ ਤੱਕ ਵੀ ਇਹ ਸਾਰਾ ਕੰਮ ਅੱਧਾ ਅਧੂਰਾ ਦਿਖਾਈ ਦਿੰਦਾ ਜਿਸ ਨਾਲ ਭਾਈਚਾਰੇ ਵਿੱਚ ਵੱਡੀ ਪੱਧਰ ਤੇ ਨਿਰਾਸ਼ਾ ਪੈਦਾ ਹੋਈ ਹੈ ਇਹ ਗੱਲ ਪਿਛਲੇ ਲੰਬੇ ਸਮੇਂ ਤੋਂ ਮਹਿਸੂਸ ਕੀਤੀ ਜਾਂਦੀ ਰਹੀ ਹੈ ਕਿ ਇਸ ਧਾਰਮਿਕ ਸੰਸਥਾ ਵਿੱਚ ਸਿਆਸੀ ਦਖਲਅ ਬੇहद ਵਧਦਾ ਗਿਆ ਜਿਸ ਨਾਲ ਇਸ ਸੰਸਥਾ ਦੀ ਸਮੁੱਚੀ ਭਾਵਨਾ ਨੂੰ ਵੱਡੀ ਠੇਸ ਪਹੁੰਚਦੀ ਰਹੀ ਹੈ ਇਹਹੀ ਕਾਰਨ ਹੈ ਕਿ ਲਗਾਤਾਰ ਵਿਵਾਦਾਂ ਵਿੱਚ ਵੀ ਘਿਰੀ ਰਹੀ ਹੈ ਜਿਸ ਨਾਲ ਇਸ ਦੇ ਸਮੁੱਚੀ ਸਰਗਰਮੀ ਤੇ ਵੱਡਾ ਅਸਰ ਪਿਆ ਨਵੀਆਂ ਚੋਣਾਂ ਨਾਲ ਹੀ ਪੰਥ ਦਾ ਇਹ ਮੁੜ ਵਿਸ਼ਵਾਸ ਹਾਸਲ ਕਰ ਸਕਦੀ ਹੈ ਇਸ ਲਈ ਕੇਂਦਰ ਸਰਕਾਰ ਤੇ ਵੱਡਾ ਦਬਾਅ ਪਾਉਣ ਦੀ ਜ਼ਰੂਰਤ ਹੋਵੇਗੀ ਸ਼ਰਮਣੀ ਕਮੇਟੀ ਦੀਆਂ ਨਵੀਆਂ ਚੋਣਾਂ ਜਿੱਥੇ ਭਾਈਚਾਰੇ ਵਿੱਚ ਲੋਕਤੰਤਰੀ ਭਾਵਨਾਵਾਂ ਨੂੰ ਪ੍ਰਫੁੱਲਤ ਕਰਨਗੀਆਂ ਉੱਥੇ ਉਸ ਵਿੱਚ ਨਵੀਂ ਰੂਹ ਫੂਕਣ ਵਿੱਚ ਵੀ ਸਹਾਇਤਾ ਹੋਣਗੀਆਂ ਇਹਨਾਂ ਸਭ ਚੁਣੌਤੀਆਂ ਦੇ ਬਾਵਜੂਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਚੋਣ ਲਈ ਵਧਾਈ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਉਹ ਸਮੁੱਚੇ ਪੰਥ ਦੀਆਂ ਭਾਵਨਾਵਾਂ ਅਨੁਸਾਰ ਇਸ ਸੰਸਥਾ ਨੂੰ ਚਲਾਉਣ ਵਿੱਚ ਜ਼ਰੂਰ ਸਹਾਇ ਹੋਣਗੇ ਸ਼ਰਮਣੀ ਕਮੇਟੀ ਪ੍ਰਧਾਨ ਲਈ ਚੁਣੌਤੀਆਂ ਤੇ ਸਿੱਖ ਮਸਲਿਆਂ ਦੇ ਹੱਲ ਦੀ ਗੱਲ ਕਰਾਂਗੇ ਸਿੱਖ ਗੁਰਦੁਆਰਾ ਐਕਟ ਅੰਗਰੇਜ਼ ਹਕੂਮਤ ਸਮੇਂ 1925 ਵਿੱਚ ਬਣਾਇਆ ਗਿਆ ਸੀ ਹੁਣ ਕਮੇਟੀ ਦੇ ਜਨਰਲ ਇਜਲਾਸ ਵਿੱਚ ਹਰਜਿੰਦਰ ਸਿੰਘ ਧਾਮੀ ਨੂੰ ਮੋੜ ਪ੍ਰਦਾਨ ਚੁਣ ਲਿਆ ਗਿਆ ਇਸ ਚੋਣ ਵਿੱਚ ਉਹਨਾਂ ਪ੍ਰਤੀ ਪਹਿਲਾਂ ਨਾਲੋਂ ਵਧੇਰੇ ਮੈਂਬਰਾਂ ਨੇ ਹੰਗਾਰਾ ਭਰ ਕੇ ਉਹਨਾਂ ਨੂੰ ਇੱਕ ਵੱਡੀ ਇੱਜ਼ਤ ਦਿੱਤੀ ਹੈ ਜਿਤ ਤੱਕ ਧਾਮੀ ਦਾ ਸਬੰਧ ਹੈ ਉਹਨਾਂ ਦਾ ਜੀਵਨ ਬੇਹਦ ਸਾਦਗੀ ਭਰਪੂਰ ਹੈ ਤੇ ਉਹ ਹਰ ਪੱਖੋਂ ਆਪਣੇ ਉੱਚੇ ਆਚਰਣ ਕਰਕੇ ਜਾਣੇ ਜਾਂਦੇ ਨੇ ਇਹ ਉਹਨਾਂ ਦੀ ਇਸ ਅਹੁਦੇ ਲਈ ਪੰਜਵੇਂ ਚੋਣ ਹੈ ਪਹਿਲੇ 4 ਸਾਲ ਉਹਨਾਂ ਨੂੰ ਅਨੇਕਾਂ ਚੁਣੌਤੀਆਂ ਚੋਂ ਗੁਜ਼ਰਨਾ ਪਿਆ ਉਹਨਾਂ ਤੇ ਇੱਕ ਧੜੇ ਦਾ ਹਾਮੀ ਹੋਣ ਦੇ ਦੋਸ਼ ਵੀ ਲੱਗਦੇ ਰਹੇ ਪਰ ਉਹਨਾਂ ਦੇ ਸਦਾਚਾਰ ਤੇ ਕਿਸੇ ਨੇ ਉਂਗਲ ਨਹੀਂ ਉਠਾਈ ਪਿਛਲੇ ਸਮੇਂ ਵਿੱਚ ਪੰਥਕ ਸਭਾ ਵਿੱਚ ਜੋ ਕੁਝ ਵਾਪਰਦਾ ਰਿਹਾ ਉਸ ਤੋਂ ਨਿਰਾਜ਼ ਹੋ ਕੇ ਇੱਕ ਸਮੇਂ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਵੀ ਦੇ ਦਿੱਤਾ ਬਾਅਦ ਵਿੱਚ ਇਹ ਅਸਤੀਫਾ ਵਾਪਸ ਲੈਣ ਤੇ ਉਹਨਾਂ ਤੇ ਉਂਗਲੀਆਂ ਵੀ ਉੱਠੀਆਂ ਸਨ ਪਰ ਜਿਸ ਜੋਗਤਾ ਤੇ ਠਹਿਰਾਣ ਨਾਲ ਉਹਨਾਂ ਨੇ ਦਰਪੇਸ਼ ਪੰਥਿਕ ਮਸਲਿਆਂ ਨੂੰ ਨਵੇਦਨ ਦਾ ਯਤਨ ਕੀਤਾ ਇਸ ਕਰਕੇ ਪਿਛਲੇ ਸਮੇਂ ਵਿੱਚ ਉਹਨਾਂ ਦੀ ਸ਼ਖਸੀਅਤ ਦਾ ਪ੍ਰਭਾਵ ਜ਼ਰੂਰ ਵਧਿਆ ਅੱਜ ਜਿਸ ਤਰ੍ਹਾਂ ਦੇ ਹਾਲਾਤ ਚੋਂ ਪੰਥ ਗੁਜ਼ਰ ਰਿਹਾ ਉਸ ਨੂੰ ਵੇਖਦਿਆਂ ਆਉਂਦੇ ਸਮੇਂ ਵਿੱਚ ਉਹਨਾਂ ਨੂੰ ਹੋਰ ਵੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਪਰ ਇਸ ਦੇ ਨਾਲ ਹੀ ਉਹਨਾਂ ਤੋਂ ਹੋਰ ਵੀ ਵਧੇਰੇ ਸਾਰਥਕ ਰੋਲ ਦੀ ਆਸ ਕੀਤੀ ਜਾਏਗੀ ਸਿੱਖ ਗੁਰਦੁਆਰਾ ਐਕਟ 1925 ਵਿੱਚ ਬਣਾਇਆ ਗਿਆ ਸੀ ਸਮੇਂ ਦੇ ਬੀਤਣ ਨਾਲ ਇਸ ਵਿੱਚ ਹੁਣ ਵੱਡੀਆਂ ਸੋਧਾਂ ਕਰਨ ਦੀ ਜ਼ਰੂਰਤ ਜਾਪਦੀ ਹੈ ਵਿਸ਼ੇਸ਼ ਤੌਰ ਤੇ ਵੱਖ-ਵੱਖ ਤਖਤਾਂ ਦੇ ਸਿੰਘ ਸਾਹਿਬਾਨ ਦੀ ਨਿਯੁਕਤੀ ਸੇਵਾ ਤੇ ਸੇਵਾ ਮੁਕਤੀ ਸੰਬੰਧੀ ਕੋਈ ਬਕਤਾ ਵਿਧੀ ਵਿਧਾਨ ਬਣਾਇਆ ਜਾਣਾ ਜ਼ਰੂਰੀ ਹੈ ਹਰ ਸਾਲ ਜਨਰਲ ਹਾਊਸ ਵੱਲੋਂ ਪ੍ਰਧਾਨ ਚੁਣੇ ਜਾਣ ਸੰਬੰਧੀ ਵੀ ਮੁੜ ਵਿਚਾਰ ਕੀਤੇ ਜਾਣ ਦੀ ਜ਼ਰੂਰਤ ਹੈ ਵਿਧਾਨ ਅਨੁਸਾਰ ਸ਼੍ਰੋਮਣੀ ਕਮੇਟੀ ਦੀ ਚੋਣ 5 ਸਾਲ ਬਾਅਦ ਹੋਣੀ ਹੁੰਦੀ ਹੈ ਇਸ ਲਈ ਚੁਣੇ ਗਏ ਪ੍ਰਧਾਨ ਦੀ ਦੁਬਾਰਾ ਚੋਣ ਦੇ ਸਮੇਂ ਬਾਰੇ ਵੀ ਵਿਚਾਰ ਕੀਤੇ ਜਾਣ ਦੀ ਜ਼ਰੂਰਤ ਹੈ ਬੁੱਧੀਜੀਵੀ ਕਹਿੰਦੇ ਨੇ ਕਿ ਇਹ ਵੀ ਹੋ ਸਕਦਾ ਹੈ ਕਿ 5 ਸਾਲਾਂ ਵਿੱਚੋਂ ਅੱਧੇ ਕਾਰਜਕਾਲ ਤੋਂ ਬਾਅਦ ਪ੍ਰਧਾਨ ਅਤੇ ਉਹਨਾਂ ਦੀ ਟੀਮ ਇੱਕ ਵਾਰ ਫਿਰ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਤੋਂ ਮੁੜ ਵਿਸ਼ਵਾਸ ਹਾਸਲ ਕਰ ਲਵੇ ਪਰ ਹਰ ਸਾਲ ਅਹੁਦੇਦਾਰਾਂ ਦੀ ਚੋਣ ਨਾ ਹੋਵੇ ਇਸ ਸੰਬੰਧੀ ਕੁਝ ਧਾਰਮਿਕ ਸ਼ਖਸੀਅਤਾਂ ਤੇ ਬੁੱਧੀਜੀਵੀਆਂ ਦੇ ਇੱਕ ਕਮੇਟੀ ਬਣਾ ਕੇ ਸੁਧਾਰਾਂ ਲਈ ਹੋਰ ਵਧੇਰੇ ਵਿਚਾਰ ਕੀਤੇ ਜਾ ਸਕਦੇ ਆ ਭਾਪ ਪੰਥਿਕ ਤੇ ਨਾਲ ਵਿਚਾਰ ਵਟਾਂਦਰਾ ਕਰਕੇ ਇੱਕ ਸਾਂਝੀ ਰੈ ਬਣਾ ਕੇ ਗੁਰਦੁਆਰਾ ਐਕਟ ਵਿੱਚ ਸੋਧ ਕੀਤੀ ਜਾ ਸਕਦੀ ਆ ਸ਼੍ਰੋਮਣੀ ਕਮੇਟੀ ਦਾ ਮੌਜੂਦਾ ਹਾਊਸ ਬਹੁਤ ਪਹਿਲਾਂ ਆਪਣਾ ਸਮਾਪੂਰਨ ਕਰ ਚੁੱਕਿਆ ਪਰ ਲਗਾਤਾਰ ਅਜਿਹੇ ਹਾਲਾਤ ਪੈਦਾ ਹੁੰਦੇ ਰਹੇ ਨੇ ਜਿਨ੍ਹਾਂ ਵਿੱਚ ਕਮੇਟੀ ਦੀਆਂ ਚੋਣਾਂ ਨਹੀਂ ਕਰਵਾਈਆਂ ਜਾ ਸਕੀਆਂ ਪਿਛਲੇ ਕਾਫੀ ਸਮੇਂ ਤੋਂ ਵਕ-ਵਕ ਤਰ੍ਹਾਂ ਵੱਲੋਂ ਇਹ ਮੰਗ ਚੁੱਕੀ ਜਾਂਦੀ ਰਹੀ ਹੈ ਇਸ ਲਈ ਸਰਕਾਰੀ ਤੌਰ ਤੇ ਵੀ ਕੁਝ ਯਤਨ ਕੀਤੇ ਜਾਂਦੇ ਰਹੇ ਨੇ ਗੁਰਦੁਆਰਾ ਕਮਿਸ਼ਨ ਨੂੰ ਨਿਵਾਉਣ ਤੋਂ ਬਾਅਦ ਵੋਟਾਂ ਪੜਾਉਣ ਦੀ ਪ੍ਰਕਿਰਿਆ ਵੀ ਸ਼ੁਰੂ ਕੀਤੀ ਗਈ ਸੀ ਪਰ ਹਲੇ ਤੱਕ ਵੀ ਇਹ ਸਾਰਾ ਕੰਮ ਅੱਧਾ ਅਧੂਰਾ ਦਿਖਾਈ ਦਿੰਦਾ ਜਿਸ ਨਾਲ ਭਾਈਚਾਰੇ ਵਿੱਚ ਵੱਡੀ ਪੱਧਰ ਤੇ ਨਿਰਾਸ਼ਾ ਪੈਦਾ ਹੋਈ ਹੈ ਇਹ ਗੱਲ ਪਿਛਲੇ ਲੰਬੇ ਸਮੇਂ ਤੋਂ ਮਹਿਸੂਸ ਕੀਤੀ ਜਾਂਦੀ ਰਹੀ ਹੈ ਕਿ ਇਸ ਧਾਰਮਿਕ ਸੰਸਥਾ ਵਿੱਚ ਸਿਆਸੀ ਦਖਲ ਬੇਹਿਦ ਵਾਤਾ ਗਿਆ ਜਿਸ ਨਾਲ ਇਸ ਸੰਸਥਾ ਦੀ ਸਮੁੱਚੀ ਭਾਵਨਾ ਨੂੰ ਵੱਡੀ ਠੇਸ ਪਹੁੰਚਦੀ ਰਹੀ ਹੈ ਇਹ ਹੀ ਕਾਰਨ ਹੈ ਕਿ ਲਗਾਤਾਰ ਵਿਵਾਦਾਂ ਵਿੱਚ ਵੀ ਘਿਰੀ ਰਹੀ ਹੈ ਜਿਸ ਨਾਲ ਇਸ ਦੀ ਸਮੁੱਚੀ ਸਰਗਰਮੀ ਤੇ ਵੱਡਾ ਅਸਰ ਪਿਆ ਨਵੀਆਂ ਚੋਣਾਂ ਨਾਲ ਹੀ ਪੰਥ ਦਾ ਇਹ ਮੁੜ ਵਿਸ਼ਵਾਸ ਹਾਸਲ ਕਰ ਸਕਦੀ ਹੈ ਇਸ ਲਈ ਕੇਂਦਰ ਸਰਕਾਰ ਤੇ ਵੱਡਾ ਦਬਾਅ ਪਾਉਣ ਦੀ ਜ਼ਰੂਰਤ ਹੋਵੇਗੀ ਸ਼ਰਮਣੀ ਕਮੇਟੀ ਦੀਆਂ ਨਵੀਆਂ ਚੋਣਾਂ ਜਿੱਥੇ ਪਾਈਚਾਰੇ ਵਿੱਚ ਲੋਕਤੰਤਰੀ ਭਾਵਨਾਵਾਂ ਨੂੰ ਪਰਪੱਕ ਕਰਨਗੇ ਆ ਉੱਥੇ ਇਸ ਵਿੱਚ ਨਵੀਂ ਰੂਹ ਫੂਕਣ ਵਿੱਚ ਵੀ ਸਹਾਇੀ ਹੋਣਗੇ ਇਹਨਾਂ ਸਭ ਚੁਣੌਤੀਆਂ ਦੇ ਬਾਵਜੂਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਚੋਣ ਲਈ ਵਧਾਈ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਉਹ ਸਮੁੱਚੇ ਪੰਦੀਆਂ ਭਾਵਨਾਵ ਅਨੁਸਾਰ ਇਸ ਸੰਸਥਾ ਨੂੰ ਚਲਾਉਣ ਵਿੱਚ ਜ਼ਰੂਰ ਸਹਾਇੀ ਹੋਣਗੇ ਸ਼੍ਰੋਮਣੀ ਕਮੇਟੀ ਪ੍ਰਧਾਨ ਲਈ ਚੁਣੌਤੀਆਂ ਤੇ ਸਿੱਖ ਮਸਲਿਆਂ ਦੇ ਹੱਲ ਦੀ ਗੱਲ ਕਰਾਂਗੇ ਸਿੱਖ ਗੁਰਦੁਆਰਾ ਐਕਟ ਅੰਗਰੇਜ਼ ਹਕੂਮਤ ਸਮੇਂ 1952 ਵਿੱਚ ਬਣਾਇਆ ਗਿਆ ਸੀ ਹੁਣ ਕਮੇਟੀ ਦੇ ਜਨਰਲ اجلاس ਵਿੱਚ ਹਰਜਿੰਦਰ ਸਿੰਘ ਧਾਮੀ ਨੂੰ ਮੁੜ ਪ੍ਰਧਾਨ ਚੁਣ ਲਿਆ ਗਿਆ ਇਸ ਚੋਣ ਵਿੱਚ ਉਹਨਾਂ ਪ੍ਰਤੀ ਪਹਿਲਾਂ ਨਾਲੋਂ ਵਧੇਰੇ ਮੈਂਬਰਾਂ ਨੇ ਹੰਗਾਰਾ ਭਰ ਕੇ ਉਹਨਾਂ ਨੂੰ ਇੱਕ ਵੱਡੀ ਇੱਜ਼ਤ ਦਿੱਤੀ ਹੈ ਜਿਤ ਤੱਕ ਧਾਮੀ ਦਾ ਸਬੰਧ ਹੈ ਉਹਨਾਂ ਦਾ ਜੀਵਨ ਬੇਹਦ ਸਾਦਗੀ ਭਰਪੂਰ ਅਤੇ ਉਹ ਹਰ ਪੱਖੋਂ ਆਪਣੇ ਉੱਚੇ ਆਚਰਣ ਕਰਕੇ ਜਾਣੇ ਜਾਂਦੇ ਨੇ ਇਹ ਉਹਨਾਂ ਦੀ ਇਸ ਅਹੁਦੇ ਲਈ ਪੰਜਵੀਂ ਚੋਣ ਹੈ ਪਹਿਲੇ 4 ਸਾਲ ਉਹਨਾਂ ਨੂੰ ਅਨੇਕਾਂ ਚੁਣੌਤੀਆਂ 'ਚੋਂ ਗੁਜ਼ਰਨਾ ਪਿਆ ਉਹਨਾਂ ਤੇ ਇੱਕ ਧੜੇ ਦਾ ਹਾਮੀ ਹੋਣ ਦੇ ਦੋਸ਼ ਵੀ ਲੱਗਦੇ ਰਹੇ ਪਰ ਉਹਨਾਂ ਦੇ ਸਦਾਚਾਰ ਤੇ ਕਿਸੇ ਨੇ ਉਂਗਲ ਨਹੀਂ ਉਠਾਈ ਪਿਛਲੇ ਸਮੇਂ ਵਿੱਚ ਪੰਥਕ ਸਭਾ ਵਿੱਚ ਜੋ ਕੁਝ ਵਾਪਰਦਾ ਰਿਹਾ ਉਸ ਤੋਂ ਨਿਰਾਜ਼ ਹੋ ਕੇ ਇੱਕ ਸਮੇਂ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਵੀ ਦੇ ਦਿੱਤਾ ਬਾਅਦ ਵਿੱਚ ਇਸਤੀਫਾ ਵਾਪਸ ਲੈਣ ਤੇ ਉਹਨਾਂ ਤੇ ਉਂਗਲੀਆਂ ਵੀ ਉੱਠੀਆਂ ਸਨ ਪਰ ਜਿਸ ਜੋਗਤਾ ਤੇ ਠਹਿਰਾਣ ਨਾਲ ਉਹਨਾਂ ਨੇ ਦਰਪੇਸ਼ ਪੰਥਕ ਮਸਲਿਆਂ ਨੂੰ ਨਿਵੇਦਨ ਦਾ ਯਤਨ ਕੀਤਾ ਇਸ ਕਰਕੇ ਪਿਛਲੇ ਸਮੇਂ ਵਿੱਚ ਉਹਨਾਂ ਦੀ ਸ਼ਖਸੀਅਤ ਦਾ ਪ੍ਰਭਾਵ ਜ਼ਰੂਰ ਵਧਿਆ ਅੱਜ ਜਿਸ ਤਰ੍ਹਾਂ ਦੇ ਹਾਲਾਤ ਚੋਂ ਪੰਥ ਗੁਜ਼ਰ ਰਿਹਾ ਉਸ ਨੂੰ ਵੇਖਦਿਆਂ ਆਉਂਦੇ ਸਮੇਂ ਵਿੱਚ ਉਹਨਾਂ ਨੂੰ ਹੋਰ ਵੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਪਰ ਇਸ ਦੇ ਨਾਲ ਹੀ ਉਹਨਾਂ ਤੋਂ ਹੋਰ ਵੀ ਵਧੇਰੇ ਸਾਰਥਕ ਰੋਲ ਦੀ ਆਸ ਕੀਤੀ ਜਾਏਗੀ ਸਿੱਖ ਗੁਰਦੁਆਰਾ ਇੱਕ 1925 ਵਿੱਚ ਬਣਾਇਆ ਗਿਆ ਸੀ ਸਮੇਂ ਦੇ ਬੀਤਣ ਨਾਲ ਇਸ ਵਿੱਚ ਹੁਣ ਵੱਡੀਆਂ ਸੋਧਾਂ ਕਰਨ ਦੀ ਜ਼ਰੂਰਤ ਜਾਪਦੀ ਹੈ ਵਿਸ਼ੇਸ਼ ਤੌਰ ਤੇ ਵੱਖ-ਵੱਖ ਤਖਤਾਂ ਦੇ ਸਿੰਘ ਸਾਹਿਬਾਨ ਦੀ ਨਿਯੁਕਤੀ ਸੇਵਾ ਤੇ ਸੇਵਾ ਮੁਕਤੀ ਸੰਬੰਧੀ ਕੋਈ ਪਕਤਾ ਵਿਧੀ ਵਿਧਾਨ ਬਣਾਇਆ ਜਾਣਾ ਜ਼ਰੂਰੀ ਹੈ ਹਰ ਸਾਲ ਜਨਰਲ ਹਾਊਸ ਵੱਲੋਂ ਪ੍ਰਧਾਨ ਚੁਣੇ ਜਾਣ ਸੰਬੰਧੀ ਵੀ ਮੁੜ ਵਿਚਾਰ ਕੀਤੇ ਜਾਣ ਦੀ ਜ਼ਰੂਰਤ ਹੈ ਵਿਧਾਨ ਅਨੁਸਾਰ ਸ਼੍ਰੋਮਣੀ ਕਮੇਟੀ ਦੀ ਚੋਣ 5 ਸਾਲ ਬਾਅਦ ਹੋਣੀ ਹੁੰਦੀ ਹੈ ਇਸ ਲਈ ਚੁਣੇ ਗਏ ਪ੍ਰਧਾਨ ਦੀ ਦੁਬਾਰਾ ਚੋਣ ਦੇ ਸਮੇਂ ਬਾਰੇ ਵੀ ਵਿਚਾਰ ਕੀਤੇ ਜਾਣ ਦੀ ਜ਼ਰੂਰਤ ਹੈ ਬੁੱਧੀਜੀਵੀ ਕਹਿੰਦੇ ਨੇ ਕਿ ਇਹ ਵੀ ਹੋ ਸਕਦਾ ਹੈ ਕਿ 5 ਸਾਲਾਂ ਵਿੱਚੋਂ ਅੱਧੇ ਕਾਰਜਕਾਲ ਤੋਂ ਬਾਅਦ ਪ੍ਰਧਾਨ ਅਤੇ ਉਹਨਾਂ ਦੀ ਟੀਮ ਇੱਕ ਵਾਰ ਫਿਰ ਸ਼ਰਮਣੀ ਕਮੇਟੀ ਦੇ ਜਨਰਲ ਹਾਊਸ ਤੋਂ ਮੁੜ ਵਿਸ਼ਵਾਸ ਹਾਸਲ ਕਰ ਲਵੇ ਪਰ ਹਰ ਸਾਲ ਅਹੁਦੇਦਾਰਾਂ ਦੀ ਚੋਣ ਨਾ ਹੋਵੇ ਇਸ ਸਬੰਧੀ ਕੁਝ ਧਾਰਮਿਕ ਸ਼ਖਸੀਅਤਾਂ ਤੇ ਬੁੱਧੀਜੀਵੀਆਂ ਦੀ ਇੱਕ ਕਮੇਟੀ ਬਣਾ ਕੇ ਸੁਧਾਰਾਂ ਲਈ ਹੋਰ ਵਿਦੇਰੇ ਵਿਚਾਰ ਕੀਤੀ ਜਾ ਸਕਦੀ ਹੈ ਭਾ ਪੰਥਕ ਤੇ ਨਾਲ ਵਿਚਾਰ ਵਟਾਂਦਰਾ ਕਰਕੇ ਇੱਕ ਸਾਂਝੀ ਰੈ ਬਣਾ ਕੇ ਗੁਰਦੁਆਰਾ ਐਕਟ ਵਿੱਚ ਸੋਧ ਕੀਤੀ ਜਾ ਸਕਦੀ ਹੈ ਸ਼ਰਮਣੀ ਕਮੇਟੀ ਦਾ ਮੌਜੂਦਾ ਹਾਊਸ ਬਹੁਤ ਪਹਿਲਾਂ ਆਪਣਾ ਸਮਾਂ ਪੂਰਾ ਕਰ ਚੁੱਕਿਆ ਪਰ ਲਗਾਤਾਰ ਅਜਿਹੇ ਹਾਲਾਤ ਪੈਦਾ ਹੁੰਦੇ ਰਹੇ ਨੇ ਜਿਨ੍ਹਾਂ ਵਿੱਚ ਕਮੇਟੀ ਦੀਆਂ ਚੋਣਾਂ ਨਹੀਂ ਕਰਵਾਈਆਂ ਜਾ ਸਕੀਆਂ ਪਿਛਲੇ ਕਾਫੀ ਸਮੇਂ ਤੋਂ ਵਕ-ਵਕਤਰਾਂ ਵੱਲੋਂ ਇਹ ਮੰਗ ਚੁੱਕੀ ਜਾਂਦੀ ਰਹੀ ਹੈ ਇਸ ਲਈ ਸਰਕਾਰੀ ਤੌਰ ਤੇ ਵੀ ਕੁਝ ਯਤਨ ਕੀਤੇ ਜਾਂਦੇ ਰਹੇ ਨੇ ਗੁਰਦੁਆਰਾ ਕਮਿਸ਼ਨ ਨੂੰ ਨਿਵਾਉਣ ਤੋਂ ਬਾਅਦ ਵੋਟਾਂ ਪੜਾਉਣ ਦੀ ਪ੍ਰਕਿਰਿਆ ਵੀ ਸ਼ੁਰੂ ਕੀਤੀ ਗਈ ਸੀ ਪਰ ਹਲੇ ਤੱਕ ਵੀ ਇਹ ਸਾਰਾ ਕੰਮ ਅੱਧਾ ਅਧੂਰਾ ਦਿਖਾਈ ਦਿੰਦਾ ਜਿਸ ਨਾਲ ਭਾਈਚਾਰੇ ਵਿੱਚ ਵੱਡੀ ਪੱਧਰ ਤੇ ਨਿਰਾਸ਼ਾ ਪੈਦਾ ਹੋਈ ਹੈ ਇਹ ਗੱਲ ਪਿਛਲੇ ਲੰਬੇ ਸਮੇਂ ਤੋਂ ਮਹਿਸੂਸ ਕੀਤੀ ਜਾਂਦੀ ਰਹੀ ਹੈ ਕਿ ਇਸ ਧਾਰਮਿਕ ਸੰਸਥਾ ਵਿੱਚ ਸਿਆਸੀ ਦਖਲਅਵ ਬੇहद ਵਧਦਾ ਗਿਆ ਜਿਸ ਨਾਲ ਇਸ ਸੰਸਥਾ ਦੀ ਸਮੁੱਚੀ ਭਾਵਨਾ ਨੂੰ ਵੱਡੀ ਠੇਸ ਪਹੁੰਚਦੀ ਰਹੀ ਹੈ ਇਹਹੀ ਕਾਰਨ ਹੈ ਕਿ ਲਗਾਤਾਰ ਵਿਵਾਦਾਂ ਵਿੱਚ ਵੀ ਘਿਰ ਰਹੀ ਹੈ ਜਿਸ ਨਾਲ ਇਸ ਦੀ ਸਮੁੱਚੀ ਸਰਗਰਮੀ ਤੇ ਵੱਡਾ ਅਸਰ ਪਿਆ ਹੈ ਨਵੀਆਂ ਚੋਣਾਂ ਨਾਲ ਹੀ ਪੰਤ ਦਾ ਇਹ ਮੁੜ ਵਿਸ਼ਵਾਸ ਹਾਸਲ ਕਰ ਸਕਦੀ ਹੈ ਇਸ ਲਈ ਕੇਂਦਰ ਸਰਕਾਰ ਤੇ ਵੱਡਾ ਦਬਾਅ ਪਾਉਣ ਦੀ ਜ਼ਰੂਰਤ ਹੋਵੇਗੀ ਸ਼ਰਮਣੀ ਕਮੇਟੀ ਦੀਆਂ ਨਵੀਆਂ ਚੋਣਾਂ ਜਿੱਥੇ ਭਾਈਚਾਰੇ ਵਿੱਚ ਲੋਕਤੰਤਰੀ ਭਾਵਨਾਵਾਂ ਨੂੰ ਪਰਪੱਕ ਕਰਨਗੀਆਂ ਉੱਥੇ ਇਸ ਵਿੱਚ ਨਵੀਂ ਰੂਹ ਫੂਕਣ ਵਿੱਚ ਵੀ ਸਹਾਇਤਾ ਹੋਣ ਗਿਆ ਇਹਨਾਂ ਸਭ ਚੁਣੌਤੀਆਂ ਦੇ ਬਾਵਜੂਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਚੋਣ ਲਈ ਵਧਾਈ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਉਹ ਸਮੁੱਚੇ ਪੰਦੀਆਂ ਭਾਵਨਾ ਅਨੁਸਾਰ ਇਸ ਸੰਸਥਾ ਨੂੰ ਚਲਾਉਣ ਵਿੱਚ ਜ਼ਰੂਰ ਸਹਾਇ ਹੋਣਗੇ ਸ਼੍ਰੋਮਣੀ ਕਮੇਟੀ ਪ੍ਰਧਾਨ ਲਈ ਚੁਣੌਤੀਆਂ ਤੇ ਸਿੱਖ ਮਸਲਿਆਂ ਦੇ ਹੱਲ ਦੀ ਗੱਲ ਕਰਾਂਗੇ ਸਿੱਖ ਗੁਰਦੁਆਰਾ ਐਕਟ ਅੰਗਰੇਜ਼ ਹਕੂਮਤ ਸਮੇਂ 1925 ਵਿੱਚ ਬਣਾਇਆ ਗਿਆ ਸੀ ਹੁਣ ਕਮੇਟੀ ਦੇ ਜਨਰਲ ਇਜਲਾਸ ਵਿੱਚ ਹਰਜਿੰਦਰ ਸਿੰਘ ਧਾਮੀ ਨੂੰ ਮੋੜ ਪ੍ਰਦਾਨ ਚੁਣ ਲਿਆ ਗਿਆ ਇਸ ਚੋਣ ਵਿੱਚ ਉਹਨਾਂ ਪ੍ਰਤੀ ਪਹਿਲਾਂ ਨਾਲੋਂ ਵਧੇਰੇ ਮੈਂਬਰਾਂ ਨੇ ਹੰਗਾਰਾ ਭਰ ਕੇ ਉਹਨਾਂ ਨੂੰ ਇੱਕ ਵੱਡੀ ਇੱਜ਼ਤ ਦਿੱਤੀ ਹੈ ਜਿਤ ਤੱਕ ਧਾਮੀ ਦਾ ਸੰਬੰਧ ਹੈ ਉਹਨਾਂ ਦਾ ਜੀਵਨ ਬੇਹਦ ਸਾਦਗੀ ਭਰਪੂਰ ਹੈ ਤੇ ਉਹ ਹਰ ਪੱਖੋਂ ਆਪਣੇ ਉੱਚੇ ਆਚਰਣ ਕਰਕੇ ਜਾਣੇ ਜਾਂਦੇ ਨੇ ਇਹ ਉਹਨਾਂ ਦੀ ਇਸ ਅਹੁਦੇ ਲਈ ਪੰਜਵੀਂ ਚੋਣ ਹੈ ਪਹਿਲੇ 4 ਸਾਲ ਉਹਨਾਂ ਨੂੰ ਅਨੇਕਾਂ ਚੁਣੌਤੀਆਂ ਚੋਂ ਗੁਜ਼ਰਨਾ ਪਿਆ ਉਹਨਾਂ ਤੇ ਇੱਕ ਢੜੇ ਦਾ ਹਾਮੀ ਹੋਣ ਦੇ ਦੋਸ਼ ਵੀ ਲੱਗਦੇ ਰਹੇ ਪਰ ਉਹਨਾਂ ਦੇ ਸਦਾਚਾਰ ਤੇ ਕਿਸੇ ਨੇ ਉਂਗਲ ਨਹੀਂ ਉਠਾਈ ਪਿਛਲੇ ਸਮੇਂ ਵਿੱਚ ਪੰਥਕ ਸਭਾ ਵਿੱਚ ਜੋ ਕੁਝ ਵਾਪਰਦਾ ਰਿਹਾ ਉਸ ਤੋਂ ਨਿਰਾਜ਼ ਹੋ ਕੇ ਇੱਕ ਸਮੇਂ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਵੀ ਦੇ ਦਿੱਤਾ ਬਾਅਦ ਵਿੱਚ ਇਸਤੀਫਾ ਵਾਪਸ ਲੈਣ ਤੇ ਉਹਨਾਂ ਤੇ ਉਂਗਲੀਆਂ ਵੀ ਉੱਠੀਆਂ ਸਨ ਪਰ ਜਿਸ ਯੋਗਤਾ ਤੇ ਠਹਿਰਾਣ ਨਾਲ ਉਹਨਾਂ ਨੇ ਦਰਪੇਸ਼ ਪੰਥਿਕ ਮਸਲਿਆਂ ਨੂੰ ਨਵੇਦਨ ਦਾ ਯਤਨ ਕੀਤਾ ਇਸ ਕਰਕੇ ਪਿਛਲੇ ਸਮੇਂ ਵਿੱਚ ਉਹਨਾਂ ਦੀ ਸ਼ਖਸੀਅਤ ਦਾ ਪ੍ਰਭਾਵ ਜ਼ਰੂਰ ਵਧਿਆ ਅੱਜ ਜਿਸ ਤਰ੍ਹਾਂ ਦੇ ਹਾਲਾਤ ਚੋਂ ਪੰਥ ਗੁਜ਼ਰ ਰਿਹਾ ਉਸ ਨੂੰ ਵੇਖਦਿਆਂ ਆਉਂਦੇ ਸਮੇਂ ਵਿੱਚ ਉਹਨਾਂ ਨੂੰ ਹੋਰ ਵੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਪਰ ਇਸ ਦੇ ਨਾਲ ਹੀ ਉਹਨਾਂ ਤੋਂ ਹੋਰ ਵੀ ਵਧੇਰੇ ਸਾਰਥਕ ਰੋਲ ਦੀ ਆਸ ਕੀਤੀ ਜਾਏਗੀ ਸਿੱਖ ਗੁਰਦੁਆਰਾ ਇੱਕ 1925 ਵਿੱਚ ਬਣਾਇਆ ਗਿਆ ਸੀ ਸਮੇਂ ਦੇ ਬੀਤਣ ਨਾਲ ਇਸ ਵਿੱਚ ਹੁਣ ਵੱਡੀਆਂ ਸੋਧਾਂ ਕਰਨ ਦੀ ਜ਼ਰੂਰਤ ਜਾਪਦੀ ਹੈ ਵਿਸ਼ੇਸ਼ ਤੌਰ ਤੇ ਵੱਖ-ਵੱਖ ਤਖਤਾਂ ਦੇ ਸਿੰਘ ਸਾਹਿਬਾਨ ਦੀ ਨਿਯੁਕਤੀ ਸੇਵਾ ਤੇ ਸੇਵਾ ਮੁਕਤੀ ਸਬੰਧੀ ਕੋਈ ਪਕਤਾ ਵਿਧੀ ਵਿਧਾਨ ਬਣਾਇਆ ਜਾਣਾ ਜ਼ਰੂਰੀ ਹੈ ਹਰ ਸਾਲ ਜਨਰਲ ਹਾਊਸ ਵੱਲੋਂ ਪ੍ਰਧਾਨ ਚੁਣੇ ਜਾਣ ਸਮਬੰਧੀ ਵੀ ਮੁੜ ਵਿਚਾਰ ਕੀਤੇ ਜਾਣ ਦੀ ਜ਼ਰੂਰਤ ਹੈ ਵਿਧਾਨ ਅਨੁਸਾਰ ਸ਼ਰਮਣੀ ਕਮੇਟੀ ਦੀ ਚੋਣ 5 ਸਾਲ ਬਾਅਦ ਹੋਣੀ ਹੁੰਦੀ ਹੈ ਇਸ ਲਈ ਚੁਣੇ ਗਏ ਪ੍ਰਧਾਨ ਦੀ ਦੁਬਾਰਾ ਚੋਣ ਦੇ ਸਮੇਂ ਬਾਰੇ ਵੀ ਵਿਚਾਰ ਕੀਤੇ ਜਾਣ ਦੀ ਜ਼ਰੂਰਤ ਹੈ ਬੁੱਧੀਜੀਵੀ ਕਹਿੰਦੇ ਨੇ ਕਿ ਇਹ ਵੀ ਹੋ ਸਕਦਾ ਹੈ ਕਿ 5 ਸਾਲਾਂ ਵਿੱਚੋਂ ਅੱਧੇ ਕਾਰਜਕਾਲ ਤੋਂ ਬਾਅਦ ਪ੍ਰਧਾਨ ਅਤੇ ਉਹਨਾਂ ਦੀ ਟੀਮ ਇੱਕ ਵਾਰ ਫਿਰ ਸ਼ਰਮਣੀ ਕਮੇਟੀ ਦੇ ਜਨਰਲ ਹਾਊਸ ਤੋਂ ਮੁੜ ਵਿਸ਼ਵਾਸ ਹਾਸਲ ਕਰ ਲਵੇ ਪਰ ਹਰ ਸਾਲ ਅਹੁਦੇਦਾਰਾਂ ਦੀ ਚੋਣ ਨਾ ਹੋਵੇ ਇਸ ਸੰਬੰਧੀ ਕੁਝ ਧਾਰਮਿਕ ਸ਼ਖਸੀਅਤਾਂ ਤੇ ਬੁੱਧੀਜੀਵੀਆਂ ਦੀ ਇੱਕ ਕਮੇਟੀ ਬਣਾ ਕੇ ਸੁਧਾਰਾਂ ਲਈ ਹੋਰ ਵਧੇਰੇ ਵਿਚਾਰ ਕੀਤੇ ਜਾ ਸਕਦੇ ਆ ਭਾਪ ਪੰਥਿਕ ਤੇ ਨਾਲ ਵਿਚਾਰ ਵਟਾਂਦਰਾ ਕਰਕੇ ਇੱਕ ਸਾਂਝੀ ਰੈ ਬਣਾ ਕੇ ਗੁਰਦੁਆਰਾ ਐਕਟ ਵਿੱਚ ਸੋਧ ਕੀਤੀ ਜਾ ਸਕਦੀ ਹੈ ਸ਼੍ਰੋਮਣੀ ਕਮੇਟੀ ਦਾ ਮੌਜੂਦਾ ਹਾਊਸ ਬਹੁਤ ਪਹਿਲਾਂ ਆਪਣਾ ਸਮਾਂ ਪੂਰਾ ਕਰ ਚੁੱਕਿਆ ਪਰ ਲਗਾਤਾਰ ਅਜਿਹੇ ਹਾਲਾਤ ਪੈਦਾ ਹੁੰਦੇ ਰਹੇ ਨੇ ਜਿਨ੍ਹਾਂ ਵਿੱਚ ਕਮੇਟੀ ਦੀਆਂ ਚੋਣਾਂ ਨਹੀਂ ਕਰਵਾਈਆਂ ਜਾ ਸਕੀਆਂ ਪਿਛਲੇ ਕਾਫੀ ਸਮੇਂ ਤੋਂ ਵਕ ਵਕਤਰਾਂ ਵੱਲੋਂ ਇਹ ਮੰਗ ਚੁੱਕੀ ਜਾਂਦੀ ਰਹੀ ਹੈ ਇਸ ਲਈ ਸਰਕਾਰੀ ਤੌਰ ਤੇ ਵੀ ਕੁਝ ਯਤਨ ਕੀਤੇ ਜਾਂਦੇ ਰਹੇ ਨੇ ਗੁਰਦੁਆਰਾ ਕਮਿਸ਼ਨ ਨੂੰ ਨਿਵਿਆਉਣ ਤੋਂ ਬਾਅਦ ਵੋਟਾਂ ਪੜਾਉਣ ਦੀ ਪ੍ਰਕਿਰਿਆ ਵੀ ਸ਼ੁਰੂ ਕੀਤੀ ਗਈ ਸੀ ਪਰ ਹਲੇ ਤੱਕ ਵੀ ਇਹ ਸਾਰਾ ਕੰਮ ਅੱਧਾ ਅਧੂਰਾ ਦਿਖਾਈ ਦਿੰਦਾ ਜਿਸ ਨਾਲ ਭਾਈਚਾਰੇ ਵਿੱਚ ਵੱਡੀ ਪੱਧਰ ਤੇ ਨਿਰਾਸ਼ਾ ਪੈਦਾ ਹੋਈ ਹੈ ਇਹ ਗੱਲ ਪਿਛਲੇ ਲੰਬੇ ਸਮੇਂ ਤੋਂ ਮਹਿਸੂਸ ਕੀਤੀ ਜਾਂਦੀ ਰਹੀ ਹੈ ਕਿ ਇਸ ਧਾਰਮਿਕ ਸੰਸਥਾ ਵਿੱਚ ਸਿਆਸੀ ਦਖਲਅਵ ਬੇहद ਵਧਦਾ ਗਿਆ ਜਿਸ ਨਾਲ ਇਸ ਸੰਸਥਾ ਦੀ ਸਮੁੱਚੀ ਭਾਵਨਾ ਨੂੰ ਵੱਡੀ ਠੇਸ ਪਹੁੰਚਦੀ ਰਹੀ ਹੈ ਇਹ ਹੀ ਕਾਰਨ ਹੈ ਕਿ ਲਗਾਤਾਰ ਵਿਵਾਦਾਂ ਵਿੱਚ ਵੀ ਘਿਰੀ ਰਹੀ ਹੈ ਜਿਸ ਨਾਲ ਇਸ ਦੀ ਸਮੁੱਚੀ ਸਰਗਰਮੀ ਤੇ ਵੱਡਾ ਅਸਰ ਪਿਆ ਹੈ ਨਵੀਆਂ ਚੋਣਾਂ ਨਾਲ ਹੀ ਪੰਤ ਦਾ ਇਹ ਮੁੜ ਵਿਸ਼ਵਾਸ ਹਾਸਲ ਕਰ ਸਕਦੀ ਹੈ ਇਸ ਲਈ ਕੇਂਦਰ ਸਰਕਾਰ ਤੇ ਵੱਡਾ ਦਬਾਅ ਪਾਉਣ ਦੀ ਜ਼ਰੂਰਤ ਹੋਵੇਗੀ ਸ਼ਰਮਣੀ ਕਮੇਟੀ ਦੀਆਂ ਨਵੀਆਂ ਚੋਣਾਂ ਜਿੱਥੇ ਪਾਈਚਾਰੇ ਵਿੱਚ ਲੋਕਤੰਤਰੀ ਭਾਵਨਾਵਾਂ ਨੂੰ ਪ੍ਰਫੁੱਲਤ ਕਰਨਗੇ ਆ ਉੱਥੇ ਇਸ ਵਿੱਚ ਨਵੀਂ ਰੂਹ ਫੂਕਣ ਵਿੱਚ ਵੀ ਸਹਾਇੀ ਹੋਣਗੇ ਇਹਨਾਂ ਸਭ ਚੁਣੌਤੀਆਂ ਦੇ ਬਾਵਜੂਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਚੋਣ ਲਈ ਵਧਾਈ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਉਹ ਸਮੁੱਚੇ ਪੰਦੀਆਂ ਭਾਵਨਾਵਾਂ ਅਨੁਸਾਰ ਇਸ ਸੰਸਥਾ ਨੂੰ ਚਲਾਉਣ ਵਿੱਚ ਜ਼ਰੂਰ ਸਹਾਇੀ ਹੋਣਗੇ ਸ਼੍ਰੋਮਣੀ ਕਮੇਟੀ ਪ੍ਰਧਾਨ ਲਈ ਚੁਣੌਤੀਆਂ ਤੇ ਸਿੱਖ ਮਸਲਿਆਂ ਦੇ ਹੱਲ ਦੀ ਗੱਲ ਕਰਾਂਗੇ ਸਿੱਖ ਗੁਰਦੁਆਰਾ ਇੱਕ ਅੰਗਰੇਜ਼ ਹਕੂਮਤ ਸਮੇਂ 1925 ਵਿੱਚ ਬਣਾਇਆ ਗਿਆ ਸੀ ਹੁਣ ਕਮੇਟੀ ਦੇ ਜਨਰਲ ਇਜਲਾਸ ਵਿੱਚ ਹਰਜਿੰਦਰ ਸਿੰਘ ਧਾਮੀ ਨੂੰ ਮੋੜ ਪ੍ਰਧਾਨ ਚੁਣ ਲਿਆ ਗਿਆ ਇਸ ਚੋਣ ਵਿੱਚ ਉਹਨਾਂ ਪ੍ਰਤੀ ਪਹਿਲਾਂ ਨਾਲੋਂ ਬਧੇਰੇ ਮੈਂਬਰਾਂ ਨੇ ਹੰਗਾਰਾ ਭਰ ਕੇ ਉਹਨਾਂ ਨੂੰ ਇੱਕ ਵੱਡੀ ਇੱਜ਼ਤ ਦਿੱਤੀ ਹੈ ਜੋ ਤੱਕ ਧਾਮੀ ਦਾ ਸਬੰਧ ਹੈ ਉਹਨਾਂ ਦਾ ਜੀਵਨ ਬੇਹਦ ਸਾਦਗੀ ਭਰਪੂਰ ਹੈ ਤੇ ਉਹ ਹਰ ਪੱਖੋਂ ਆਪਣੇ ਉੱਚੇ ਆਚਰਣ ਕਰਕੇ ਜਾਣੇ ਜਾਂਦੇ ਨੇ ਇਹ ਉਹਨਾਂ ਦੀ ਇਸ ਅਹੁਦੇ ਲਈ ਪੰਜਵੇਂ ਚੋਣਾਂ ਪਹਿਲੇ 4 ਸਾਲ ਉਹਨਾਂ ਨੂੰ ਅਨੇਕਾਂ ਚੁਣੌਤੀਆਂ ਚੋਂ ਗੁਜ਼ਰਨਾ ਪਿਆ ਉਹਨਾਂ ਤੇ ਇੱਕ ਧੜੇ ਦਾ ਧਾਮੀ ਹੋਣ ਦੇ ਦੋਸ਼ ਵੀ ਲੱਗਦੇ ਰਹੇ ਪਰ ਉਹਨਾਂ ਦੇ ਸਦਾਚਾਰ ਤੇ ਕਿਸੇ ਨੇ ਉਂਗਲ ਨਹੀਂ ਉਠਾਈ ਪਿਛਲੇ ਸਮੇਂ ਵਿੱਚ ਬੰਥਿਕ ਸਭਾ ਵਿੱਚ ਜੋ ਕੁਝ ਵਾਪਰਦਾ ਰਿਹਾ ਉਸ ਤੋਂ ਨਿਰਾਜ਼ ਹੋ ਕੇ ਇੱਕ ਸਮੇਂ ਉਹਨਾਂ ਨੇ